ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਨਵਾਂ ਮੋੜ ਆਉਂਦਾ ਹੈ ਕਿਉਂਕਿ ਜਿਵੇਂ ਸਾਰੇ ਪਰਦੇ ਫਾਸ਼ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਹੁਣ ਮੰਨੂ ਮਿੰਦੋ ਵੀ ਵੱਡੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਮੰਨੂ ਦੀਆਂ ਦੋ ਭੈਣਾਂ ਵੀ ਆ ਜਾਂਦੀਆਂ ਨੇ। ਸੋ ਗੁਰਪ੍ਰੀਤ ਦੇ ਸਾਹਮਣੇ ਸੱਚਾਈ ਤਾਂ ਆ ਚੁੱਕੀ ਆ, ਪਰ ਉਸਨੂੰ ਇਹ ਸੱਚਾਈ ਐਕਸੈਪਟ ਕਰਨੀ ਹੀ ਪੈਂਦੀ ਆ ਕਿਉਂਕਿ ਹੁਣ ਗੁਰਪ੍ਰੀਤ ਕੁਝ ਵੀ ਨਹੀਂ ਕਰ ਸਕਦਾ ਸੀ। ਉਸਨੂੰ ਇੱਕ ਪਖੰਡੀ ਸਾਈਂ ਤੇ ਵਿਸ਼ਵਾਸ ਸੀ ਤੇ ਉਸਦੇ ਉੱਤੇ ਵਿਸ਼ਵਾਸ ਕਰਕੇ ਉਹ ਸੋਚਦਾ ਸੀ ਸ਼ਾਇਦ ਮੇਰੇ ਮੁੰਡੇ ਹੀ ਹੋਣਗੇ, ਪਰ ਜਦ ਕੁੜੀਆਂ ਹੁੰਦੀਆਂ ਨੇ ਤੇ ਉਸਦਾ ਵਿਸ਼ਵਾਸ ਹੋਰ ਵੀ ਜ਼ਿਆਦਾ ਟੁੱਟ ਜਾਂਦਾ ਹੈ ਕਿਉਂਕਿ ਸਾਰਾ ਕੁਝ ਭੇਦ ਖੁੱਲਣ ਤੋਂ ਬਾਅਦ ਗੁਰਪ੍ਰੀਤ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਕਿੰਨਾ ਗਲਤ ਰਸਤਾ ਚੁਣਿਆ ਹੋਇਆ ਸੀ। ਉਸਨੂੰ ਉਸਦੇ ਭਰਾ ਮਿੰਦੇ ਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਤੂੰ ਇਸ ਝੂਠ ਦੇ ਪਿੱਛੇ ਨਾ ਲੱਗ, ਉਹ ਪਖੰਡੀ ਆ, ਪਰ ਗੁਰਪ੍ਰੀਤ ਉਸ ਟਾਈਮ ਮਿੰਦੇ ਨਾਲ ਹੀ ਔਖਾ ਹੋਣ ਲੱਗ ਪੈਂਦਾ ਸੀ। ਜਿਹੜਾ ਕੋਈ ਵੀ ਉਹ ਪਖੰਡੀ ਸਾਈਂ ਦੇ ਬਾਰੇ ਗਲਤ ਬੋਲਦਾ ਸੀ, ਗੁਰਪ੍ਰੀਤ ਦੀ ਉਸ ਨਾਲ ਲੜਾਈ ਹੋ ਜਾਂਦੀ ਸੀ ਤੇ ਉਸਦੇ ਨਾਲ ਉਹ ਬੋਲਦਾ ਵੀ ਨਹੀਂ ਸੀ ਤੇ ਇੱਥੋਂ ਤੱਕ ਇਹ ਕਹਿੰਦਾ ਸੀ ਕਿ ਉਸਦੇ ਕੋਲੋਂ ਮਾਫੀ ਮੰਗੋ। ਪਰ ਜਦ ਉਸਦੇ ਸਾਹਮਣੇ ਸਾਰਾ ਸੱਚ ਆਉਂਦਾ ਹੈ ਤੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਘਰੇ ਆ ਕੇ ਉਹ ਆਪਣੇ ਭਰਾ ਤੋਂ ਤਾਂ ਪਹਿਲਾਂ ਮਾਫੀ ਮੰਗਦਾ ਹੈ। ਉਹ ਸੋਚਦਾ ਹੈ ਕਿ ਇਸਨੇ ਜੋ ਵੀ ਮੈਨੂੰ ਕਿਹਾ ਸੀ ਉਹ ਸਹੀ ਸੀ, ਪਰ ਮੈਂ ਇਸਦੀਆਂ ਗੱਲਾਂ ਵਿੱਚ ਆ ਨਹੀਂ ਰਿਹਾ ਸੀ ਤੇ ਪਖੰਡੀ ਸਾਈਂ ਦੇ ਪਿੱਛੇ ਲੱਗਾ ਹੋਇਆ ਸੀ ਤੇ ਉੱਪਰੋਂ ਦੀ ਕਿੰਨੇ ਪੈਸੇ ਵੀ ਉਸਨੂੰ ਦੇ ਦਿੱਤੇ ਸੀ ਕਿਉਂਕਿ ਇਹ ਚਾਹੁੰਦਾ ਸੀ ਪਖੰਡੀ ਸਾਈਂ ਨੇ ਜਿਹੜਾ ਉਪਾਅ ਕਰਨ ਲਈ ਕਿਹਾ ਸੀ ਉਹ ਹੋ ਜਾਏ ਤੇ ਉਸਦੇ ਮੁੰਡੇ ਹੀ ਹੋਣ, ਪਰ ਉਸਨੂੰ ਨਹੀਂ ਪਤਾ ਸੀ ਕਿ ਉਹ ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਹੁਣ ਗੁਰਪ੍ਰੀਤ ਦਾ ਧਿਆਨ ਵੀ ਪਰਮਾਤਮਾ ਵਿੱਚ ਲੱਗ ਗਿਆ ਹੈ ਤੇ ਹੁਣ ਉਸਦੀਆਂ ਦੋ ਧੀਆਂ ਹੋਣ ਤੋਂ ਬਾਅਦ ਜਦ ਮੰਨੂ ਤੇ ਮਿੰਦੋ ਵੀ ਵੱਡੀਆਂ ਹੁੰਦੀਆਂ ਨੇ ਤਾਂ ਰੱਜੋ ਦੇ ਘਰ ਜਦ ਮੁੰਡਾ ਹੁੰਦਾ ਹੈ ਤੇ ਰੱਜੋ ਆਪਣਾ ਮੁੰਡਾ ਗੁਰਪ੍ਰੀਤ ਦੀ ਝੋਲੀ, ਰੋਜੀ ਦੀ ਝੋਲੀ ਪਾ ਦਿੰਦੀ ਆ ਕਿਉਂਕਿ ਗੁਰਪ੍ਰੀਤ ਨੂੰ ਸਾਰੇ ਰਿਸ਼ਤਿਆਂ ਤੇ ਵਿਸ਼ਵਾਸ ਨਹੀਂ ਰਿਹਾ ਸੀ। ਜਿਵੇਂ ਕਿ ਬਲਜੀਤ ਨੇ ਕਾਫੀ ਝੂਠ ਬੋਲੇ ਸੀ ਤੇ ਬਲਜੀਤ ਦਾ ਸੱਚ ਵੀ ਸਾਹਮਣੇ ਆਉਂਦਾ ਹੈ, ਜਿਸ ਕਰਕੇ ਬਲਜੀਤ ਦੇ ਸਾਰਿਆਂ ਦੇ ਕੋਲੋਂ ਥੱਪੜ ਤਾਂ ਵੱਜਦੇ ਨੇ, ਪਰ ਉਸਦਾ ਘਰ ਵਾਲਾ ਅਮਨਾ ਵਿੱਚੋਂ ਵਿੱਚ ਉਸਦੇ ਵੱਲ ਹੀ ਹੁੰਦਾ ਹੈ। ਉਹ ਸਿਰਫ ਉੱਪਰੋਂ ਉੱਪਰੋਂ ਆਪਣੇ ਭਰਾ ਦੇ ਸਾਹਮਣੇ ਹੀ ਝਿੜਕ ਰਿਹਾ ਹੁੰਦਾ ਹੈ। ਗੁਰਪ੍ਰੀਤ ਨੂੰ ਅਹਿਸਾਸ ਹੁੰਦਾ ਹੈ ਕਿ ਰੋਜੀ ਦੀ ਭੈਣ ਰੱਜੋ ਉਹਨਾਂ ਨਾਲ ਕਿੰਨਾ ਕਰਦੀ ਆ। ਉਸਨੇ ਉਹਨਾਂ ਨੂੰ ਵੀ ਘਰੋਂ ਕੱਢ ਦਿੱਤਾ ਸੀ ਤੇ ਬੇਇੱਜ਼ਤੀ ਕਰ ਦਿੱਤੀ ਸੀ, ਜਿਸ ਕਰਕੇ ਉਹ ਉਹਨਾਂ ਦੇ ਘਰ ਆਉਣ ਤੋਂ ਮਨਾ ਕਰ ਦਿੰਦੇ ਨੇ, ਪਰ ਫਿਰ ਵੀ ਉਹ ਰੋਜੀ ਨਾਲ ਰਿਸ਼ਤਾ ਨਹੀਂ ਤੋੜਦੇ। ਉਸ ਟਾਈਮ ਉਹ ਮੰਨੂ ਨੂੰ ਲੈਣ ਲਈ ਆਉਂਦੇ ਨੇ, ਪਰ ਰੋਜੀ ਨਹੀਂ ਮੰਨਦੀ। ਪਰ ਰੱਜੋ ਦਾ ਦਿਲ ਇੰਨਾ ਵੱਡਾ ਹੁੰਦਾ ਹੈ ਕਿ ਉਹ ਆਪਣੀ ਧੀ ਪੁੱਤ ਰੋਜੀ ਦੀ ਝੋਲੀ ਪਾਉਣ ਲਈ ਤਿਆਰ ਹੋ ਜਾਂਦੀ ਆ, ਕਿਉਂਕਿ ਉਹ ਚਾਹੁੰਦੀ ਆ ਕਿ ਮੇਰੀ ਭੈਣ ਨੂੰ ਖੁਸ਼ੀਆਂ ਮਿਲ ਜਾਣ ਜਿਹੜੀਆਂ ਉਹ ਸਾਰੀ ਜ਼ਿੰਦਗੀ ਲਈ ਤਰਸ ਰਹੀ ਆ। ਤੇ ਉਹਨਾਂ ਦੀ ਜਿਹੜੀ ਇੱਕ ਧੀ ਹੁੰਦੀ ਆ ਉਹ ਰੱਜੋ ਆਪਣੀ ਝੋਲੀ ਪਵਾ ਲੈਂਦੀ ਆ, ਕਿਉਂਕਿ ਉਹ ਮੰਗਦੀ ਨਹੀਂ, ਫਿਰ ਵੀ ਰੋਜੀ ਰੱਜੋ ਨੂੰ ਕਹਿੰਦੀ ਆ ਕਿ ਮੈਂ ਤੈਨੂੰ ਆਪਣੀ ਧੀ ਦੇ ਦਿੰਨੀ ਆ, ਤੇਰਾ ਇੰਨਾ ਵੱਡਾ ਦਿਲ ਕਿ ਤੂੰ ਆਪਣਾ ਪੁੱਤ ਮੇਰੀ ਝੋਲੀ ਪਾ ਸਕਦੀ ਆ ਤੇ ਮੈਂ ਆਪਣੀ ਧੀ ਤੇਰੀ ਝੋਲੀ ਕਿਉਂ ਨਹੀਂ ਪਾ ਸਕਦੀ।
ਇਸ ਕਰਕੇ ਰੱਜੋ ਨੂੰ ਇੱਕ ਧੀ ਮਿਲ ਜਾਂਦੀ ਹੈ ਤੇ ਰੋਜੀ ਨੂੰ ਪੁੱਤ ਵੀ ਮਿਲ ਜਾਂਦਾ ਹੈ ਤੇ ਮੰਨੂ ਦੀਆਂ ਕਈਆਂ ਗੱਲਾਂ ਵੀ ਸੱਚ ਹੋ ਜਾਂਦੀਆਂ ਏ, ਜੋ ਕਿ ਮੰਨੂ ਨੇ ਕਿਹਾ ਸੀ ਕਿ ਪੁੱਤ ਜ਼ਰੂਰ ਆਏਗਾ ਮੇਰੀ ਮੰਮੀ ਕੋਲ। ਸੋ ਜੇਕਰ ਤੁਹਾਨੂੰ ਇਹ ਵੀਡੀਓ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।